ਹੈਲੋ ਬੱਚੋ, ਅਭਿਆਸ ਨੰਬਰ ਨੌਂ ਪੁਆਇੰਟ ਤਿੰਨ, ਠੀਕ ਹੈ ਜੀ। ਸੋ ਅਭਿਆਸ ਨੰਬਰ ਨੌਂ ਪੁਆਇੰਟ ਤਿੰਨ ਕਹਿੰਦਾ ਪੰਜ ਭੁਜ ਦਾ ਖੇਤਰਫਲ ਪਤਾ ਕਰੋ। ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਪੰਜ ਭੁਜ ਹੈ ਕਿ ਨਹੀਂ। ਇਹਦਾ ਆ ਏਰੀਆ ਇੱਕ ਹੈ, ਆ ਏਰੀਆ ਦੋ ਹੈ, ਆ ਏਰੀਆ ਤਿੰਨ ਹੈ, ਆ ਏਰੀਆ ਚਾਰ ਹੈ, ਆ ਏਰੀਆ ਪੰਜ ਹੈ। ਤੁਸੀਂ ਇੱਕ ਨਿਕਾਲੋ ਪਹਿਲਾਂ। ਇੱਕ ਨਿਕਾਲੋਗੇ ਤਾਂ ਇਹ ਤਿਕੋਣ ਹੈ, ਇੱਕ ਹਾਫ ਬੇਸ ਇਨਟੂ ਹਾਈਟ। ਬੇਸ ਕਿੰਨੀ ਹੈ? ਦੋ, ਹਾਈਟ ਕਿੰਨਾ? ਤਿੰਨ। ਸੋ ਇਹਨਾਂ ਕੱਟ ਗਿਆ, ਤਿੰਨ ਸੈਂਟੀਮੀਟਰ ਸਕੁਅਰ ਆ ਗਿਆ। ਪਹਿਲਾ ਏਰੀਆ ਨਿਕਲ ਗਿਆ। ਦੂਸਰਾ ਏਰੀਆ ਦੂਸਰਾ ਏਰੀਆ ਬਣੂਗਾ ਲੰਬਾਈ ਗੁਣਾ ਚੌੜਾਈ, ਕਿਉਂਕਿ ਚਾਰ ਲੰਬਾਈ ਹੈ, ਤਿੰਨ ਚੌੜਾਈ ਹੈ, ਬਾਰਾਂ ਸੈਂਟੀਮੀਟਰ ਸਕੁਅਰ ਆ ਗਿਆ। ਤੀਜਾ ਏਰੀਆ ਤੀਜਾ ਏਰੀਆ ਫੇਰ ਟ੍ਰਾਇੰਗਲ ਹੈ, ਇੱਕ ਹਾਫ ਬੇਸ, ਬੇਸ ਦੋ ਹੈ ਤੇ ਹਾਈਟ ਤਿੰਨ ਹੈ, ਸੋ ਇਹਨੇ ਕੱਟਿਆ ਜਾਣਾ ਤਿੰਨ ਸੈਂਟੀਮੀਟਰ। ਚੌਥਾ ਪੁਆਇੰਟ ਹੈ ਤੁਹਾਡੇ ਕੋਲ, ਚੌਥੇ ਦੇ ਵਿੱਚ ਟ੍ਰਾਇੰਗਲ ਹੈ, ਠੀਕ ਹੈ, ਤੇ ਉਹਦਾ ਜਿਹੜਾ ਹੈਗਾ ਤੁਹਾਡੇ ਕੋਲ, ਹਾਂ, ਬੇਸ ਜ਼ਰੂਰ ਦੇਖ ਲਿਓ ਕਿ ਕਿੱਥੇ ਤੱਕ ਹੈਗਾ ਇਹ ਤੁਹਾਡੇ ਕੋਲ, ਕਿਉਂਕਿ ਇਸ ਵਾਰ ਥੋੜਾ ਜਿਹਾ ਬੇਸ ਹੈਗਾ ਜਿਹੜਾ ਉਹਦਾ ਵੱਡਾ ਹੈਗਾ ਔਰ ਆਪਾਂ ਨੂੰ ਉੱਥੇ ਵੈਲਿਊ ਤਾਂ ਕੋਈ ਦਿੱਤੀ ਨਹੀਂ ਹੋਈ ਹੈਗੀ ਤੁਹਾਡੇ ਕੋਲ, ਠੀਕ ਹੈ ਜੀ। ਸੋ ਇਹਨੂੰ ਦੇਖ ਲਈਏ ਤੁਹਾਡੇ ਕੋਲ। ਪਹਿਲਾਂ ਤੁਹਾਨੂੰ ਏਰੀਆ ਕੱਢਣ 'ਚ ਕੋਈ ਦਿੱਕਤ ਨਹੀਂ ਆਈ ਹੈਗੀ, ਠੀਕ ਹੈ ਜੀ। ਦੂਸਰਾ ਏਰੀਆ ਵੀ ਕੱਢਣ 'ਚ ਕੋਈ ਦਿੱਕਤ ਨਹੀਂ ਆਈ ਹੈਗੀ ਤੇ ਇਹ ਵੀ ਨਿਕਲ ਗਿਆ ਤਿੰਨ, ਬਾਰਾਂ ਤੇ ਤਿੰਨ। ਸੋ ਇਹ ਤਾਂ ਜਿਹੜੇ ਹੈਗੇ ਆ ਤੁਹਾਡੇ ਕੋਲ। ਹੁਣ ਆਹ ਵਾਲੇ ਦੋ ਏਰੀਆ ਰਹਿ ਗਏ। ਆਹ ਵਾਲੇ ਦੋ ਨੂੰ ਇਕੱਠਾ ਹੀ ਮੰਨ ਲਓ ਇੱਕ ਟ੍ਰਾਇੰਗਲ, ਕਿਉਂਕਿ ਸਾਰਾ ਸੌਖਾ ਨਿਕਲ ਜੂਗਾ। ਬੇਸ, ਠੀਕ ਹੈ, ਬੇਸ ਹੋ ਗਿਆ ਚਾਰ ਤੇ ਦੋ ਛੇ, ਠੀਕ ਹੈ, ਗੁਣਾ ਹਾਈਟ, ਹਾਈਟ ਨੀਚੇ ਨੂੰ ਦੋ ਬਸ। ਮਤਲਬ ਤੁਸੀਂ ਚਾਰ ਔਰ ਚਾਰ ਔਰ ਪੰਜ ਇਕੱਠੇ ਹੀ ਲਿਖ ਲਓ। ਸੋ ਇਹ ਚਾਰ ਸਾਰੀ ਲੈ ਲਓ, तो ये आ जाएगी वन हाफ बेस, बेस ਚਾਰ ਤੇ ਦੋ ਛੇ ਹੋ ਗਿਆ, ਇਨਟੂ ਪਰਪੈਂਡੀਕੂਲਰ ਟੂ। ਸੋ ਇਹ ਛੇ ਸੈਂਟੀਮੀਟਰ ਸਕੁਅਰ ਆ ਗਿਆ। ਇਹਨਾਂ ਨੂੰ ਐਡ ਕਰ ਦੋ, ਇਹ ਤਿੰਨ, ਬਾਰਾਂ ਤੇ ਪੰਦਰਾਂ, ਤਿੰਨ, ਅਠਾਰਾਂ, ਛੇ, ਚੌਵੀ, ਚੌਵੀ ਸੈਂਟੀਮੀਟਰ ਸਕੁਅਰ ਤੁਹਾਡਾ ਏਰੀਆ ਆ ਗਿਆ। ਸੋ ਜਿੰਨੀ ਖਤਰਨਾਕ ਫਿਗਰ ਲੱਗਦੀ ਸੀ ਉਨਾ ਏਰੀਆ ਹੈ ਨਹੀਂ ਹੈ। ਸੋ ਇਸ ਕਰਕੇ ਕੋਈ ਘਬਰਾਹਟ ਵਾਲੀ ਜ਼ਰੂਰਤ ਨਹੀਂ ਹੈਗੀ ਤੁਹਾਡੇ। ਕਹਿੰਦਾ ਪੰਜ ਭੁਜ ਆਕਾਰ ਦੇ ਜਿਹੜਾ ਹੈਗਾ ਜੋਤੀ ਨੇ ਇਹਨੂੰ ਦੋ ਵੱਖ-ਵੱਖ ਤਰੀਕਿਆਂ ਨਾਲ ਵੰਡ ਲਿਆ ਤੇ ਦੋਨੋਂ ਤਰੀਕਿਆਂ ਨਾਲ ਦੋਵੇਂ ਤਰੀਕਿਆਂ ਨਾਲ ਪਾਰਕ ਦਾ ਖੇਤਰਫਲ ਫਾਈਂਡ ਕਰੋ। ਠੀਕ ਹੈ, ਕਰ ਦਿੰਦੇ ਹਾਂ ਜੀ। ਹੁਣ ਇਹਨੂੰ ਜੁਆਇਨ ਕੀਤਾ, ਜੇ ਇਹਨੂੰ ਜੁਆਇਨ ਕੀਤਾ ਤਾਂ ਆਹ ਵਾਲੀ ਚੀਜ਼ ਵੀ ਦਸ ਦਸ ਮੀਟਰ ਹੀ ਹੋਏਗੀ, ਠੀਕ ਹੈ ਜੀ, ਹੋ ਗਿਆ। ਤਾਂ ਜਿਹੜਾ ਇਹਦਾ ਪਹਿਲੇ ਤਰੀਕੇ ਨਾਲ ਖੇਤਰਫਲ ਕੱਢਣਾ, ਉਹਦੇ ਵਿੱਚ ਤਾਂ ਆਪਾਂ ਏਰੀਆ ਆਫ ਟ੍ਰਾਇੰਗਲ, ਇਹਦਾ ਨਾਮ ਰੱਖ ਲਓ A B C, area of triangle A B C plus area of square, ਠੀਕ ਹੈ, A B C A B C area of square, square ਲਿਖ ਲਓ, ਠੀਕ ਹੈ। तो ਆਪਾਂ ਨੇ area of A B C A one half base into height, ਤੋ ਇਹ ਦਸ ਹੈ ਤਾਂ ਵਰਗ ਹੈ, ਤਾਂ ਦਸ ਇੱਧਰ ਵੀ ਦਸ ਹੀ ਹੋਊਗੀ। So one half base into height, height ਵੀ ਪਰਪੈਂਡੀਕੂਲਰਲੀ ਆਊਗਾ ਨਾ ਤੁਹਾਡੇ ਕੋਲ ਇੱਕ, ਠੀਕ ਹੈ। ਸੋ ਥੋੜਾ ਜਿਹਾ ਇਹਨੂੰ ਧਿਆਨ ਨਾਲ ਸਮਝ ਲਿਓ ਜੀ। ਤੁਹਾਡੇ ਕੋਲ ਮੈਂ ਪਹਿਲਾਂ ਇੱਧਰਲਾ ਕਰ ਲਾਂ, ਇੱਥੇ ਦਸ ਸੀਗਾ ਨਾ, ਇੱਥੇ ਵੀ ਦਸ ਹੈ ਨਾ, ਤਾਂ ਤੁਹਾਡੇ ਕੋਲ ਆ ਵੀ ਦਸ ਹੈ, ਠੀਕ ਹੈ। ਤੋ ਇੱਥੇ ਲਿਖਿਆ ਕਵਿਤਾ ਵਿਧੀ, ਇੱਥੇ ਲਿਖਿਆ ਜੋਤੀ ਵਿਧੀ। ਸੋ ਦੋਨਾਂ ਦਾ ਏਰੀਆ ਤਾਂ ਸੇਮ ਆਏਗਾ, ਇਹ ਤਾਂ ਪੱਕੀ ਗੱਲ ਹੈ। ਤਾਂ area of triangle A B C, ਇਹਦਾ ਨਾਂ ਰੱਖ ਲੈਂਦੇ A, ਇਹਦਾ ਰੱਖ ਲੈਂਦੇ B, ਇਹਦਾ C, ਨੀਚੇ area of square. So one half base, base ਕਿੰਨਾ ਦਸ, ਠੀਕ ਹੈ ਜੀ। ਤੋ ਹਾਈਟ ਹੈ ਜਿਹੜੀ ਤੁਹਾਡੇ ਕੋਲ, ਹਾਈਟ ਇੱਥੇ ਕੁਐਸਚਨ 'ਚ ਨਹੀਂ ਦਿੱਤੀ, ਪਰ ਇਹ ਤਿੰਨੇ ਸਾਈਡਾਂ ਸੇਮ ਹੈ। ਤਿੰਨੇ ਸਾਈਡਾਂ ਸੇਮ ਹੋਣ ਤਾਂ ਇਕੁਇਲੇਟਰਲ ਟ੍ਰਾਇੰਗਲ ਹੁੰਦੀ ਹੈ ਔਰ ਉਹਦਾ ਹਾਈਟ ਕੀ ਹੁੰਦਾ? ਅੰਡਰ ਰੂਟ ਤਿੰਨ ਬਟਾ ਦੋ ਸਾਈਡ ਦਾ ਸਕੁਅਰ, ਠੀਕ ਹੈ ਜੀ। ਇੱਥੇ ਸਾਈਡ ਸਕੁਅਰ, ਸਾਈਡ ਕੱਲੀ, ਤੋ ਇਹ ਇੱਕ ਬਟਾ ਦੋ ਹੋ ਗਈ ਜੀ ਤੁਹਾਡੇ ਕੋਲ। ਤਾਂ ਇਹ ਜਿਹੜਾ ਹੈਗਾ ਇਹਦਾ ਇਹਦਾ ਆਪਾਂ ਏਰੀਆ ਨਿਕਾਲ ਰਹੇ ਹਾਂ ਅਸਲ ਦੇ ਵਿੱਚ। ਤੋ ਜੇ ਏਰੀਆ ਨਿਕਾਲ ਰਹੇ ਹਾਂ ਤੁਹਾਡੇ ਕੋਲ, ਤਾਂ ਫਿਰ ਏਰੀਆ ਦੇ ਹਾਲਾਤ ਕੀ ਹੋਣਗੇ ਆਪਾਂ ਨੂੰ ਪਤਾ ਹੋਣੇ ਚਾਹੀਦੇ ਆ, ਠੀਕ ਹੈ। ਤਾਂ ਇਹ ਵਾਲੀ ਚੀਜ਼ ਆਪਾਂ, ਠੀਕ ਹੈ। ਸੋ ਸਿਚੁਏਸ਼ਨ ਬੜੇ ਧਿਆਨ ਨਾਲ ਸਮਝੋ ਜੀ, ਦੋ ਮੈਥਡ ਨਾਲ ਆਪਾਂ ਕਰਨਾ ਹੈ ਔਰ ਦੋਨਾਂ ਨਾਲ ਆਪਾਂ ਆਨਸਰ ਟੈਲੀ ਕਰਵਾਉਣਾ ਹੈਗਾ, ਠੀਕ ਹੈ। ਤਾਂ ਅਗਰ ਆਪਾਂ ਦੇਖੀਏ, ਇਹਨੂੰ ਹੀ ਸਪਲਿਟ ਕਰਕੇ ਦਿੱਤਾ ਨਾ, ਤਾਂ ਜੇ ਇਹ ਦਸ, ਇਹ ਦਸ, ਇਹ ਦਸ, ਇਹਦੇ ਸਾਹਮਣੇ ਇਹ ਦਸ ਹੋ ਗਈ, ਇਹ ਦਸ ਹੋ ਗਈ, ਤੋ ਏਰੀਆ ਆਫ ਟ੍ਰਾਇੰਗਲ ਲੈਣਾ ਆਪਾਂ ਨੇ। ਤਾਂ ਏਰੀਆ ਆਫ ਟ੍ਰਾਇੰਗਲ ਸਿੱਧਾ ਹੀ ਲੈ ਲਓ ਤੁਸੀਂ, one half base into height ਦੀ ਬਜਾਏ ਤੁਹਾਨੂੰ ਈਜ਼ੀ ਤਰੀਕਾ ਦੱਸ ਦਿੰਦਾ ਵਾਂ ਤੁਸੀਂ, ਕਿਉਂਕਿ ਇਹ ਜਿਹੜੀ ਟ੍ਰਾਇੰਗਲ ਹੈਗੀ ਹੈ, ਇਹ ਟ੍ਰਾਇੰਗਲ ਤੁਹਾਡੀ ਇਕੁਇਲੇਟਰਲ ਟ੍ਰਾਇੰਗਲ ਹੈ, ਮਾਨੇ ਤਿੰਨੇ ਸਾਈਡਾਂ ਸੇਮ ਨੇ। ਤਾਂ ਏਰੀਆ ਆਫ ਟ੍ਰਾਇੰਗਲ ਹੈ, ਇਹ ਇਕੁਇਲੇਟਰਲ ਟ੍ਰਾਇੰਗਲ ਹੈ, ਇਕੁਇਲੇਟਰਲ ਸਮਭੁਜੀ, ਨੀਚੇ ਏਰੀਆ ਆਫ ਸਕੁਅਰ ਹੈ। ਤੋ ਜਦੋਂ ਏਰੀਆ ਆਫ ਟ੍ਰਾਇੰਗਲ ਲੈ ਰਹੇ ਹੋ, ਉਹਦਾ ਫਾਰਮੂਲਾ ਹੁੰਦਾ ਅੰਡਰ ਰੂਟ ਏ ਤੇ side the square plus area of square ਹੁੰਦਾ ਸਾਈਡ ਇਨਟੂ ਸਾਈਡ, ਠੀਕ ਹੈ। ਹੁਣ ਆਪਾਂ ਨੂੰ ਸਾਈਡ ਦਿੱਤੀ ਹੋਈ ਹੈ ਕੁਐਸਚਨ 'ਚ, ਹਾਂਜੀ ਸਰ, ਸਾਈਡ ਤਾਂ ਦਿੱਤੀ ਹੋਈ ਹੈ। ਸੋ ਅੰਡਰ ਰੂਟ ਥ੍ਰੀ, ਇੱਥੇ ਸਾਈਡ ਦਿੱਤੀ ਹੋਈ ਦਸ, ਦਸ ਦਾ ਸਕੁਅਰ ਬਟਾ ਚਾਰ, ਤਾਂ ਇੱਥੇ ਬਣ ਗਿਆ ਸੌ, ਠੀਕ ਹੈ ਜੀ। ਸੋ ਆਹ ਸਾਰੇ ਦੀ ਹਾਈਟ ਵੀ ਵੀਹ ਸੈਂਟੀਮੀਟਰ ਕੁਐਸਚਨ 'ਚ ਦਿੱਤੀ ਹੋਈ ਹੈ। ਬਸ ਇੱਥੇ ਇੰਨਾ ਜ਼ਰੂਰ ਹੈ ਕਿ ਏਰੀਆ ਆਫ ਇਕੁਇਲੇਟਰਲ ਟ੍ਰਾਇੰਗਲ ਤੁਹਾਨੂੰ ਪਤਾ ਹੋਵੇ। ਜੇ ਤੁਹਾਨੂੰ ਨਹੀਂ ਪਤਾ ਹੈਗਾ ਸਮਭੁਜੀ ਤਿਕੋਣ ਦਾ ਏਰੀਆ, then ਫਿਰ ਆਪਾਂ ਨੂੰ ਪ੍ਰੋਬਲਮ ਆਊਗੀ ਹੀ ਆਊਗੀ ਤੁਹਾਡੇ ਕੋਲ। ਪਰ ਇਹ ਤੁਸੀਂ ਫਾਰਮੂਲਾ ਜਾਂ ਫਿਰ ਇਹਨੂੰ ਆਪਾਂ ਦੂਜੇ ਕੇਸ ਇਹਨੂੰ ਸਮਲੰਬ ਚਤੁਰਭੁਜ ਬਣਾ ਲਓ, ਤਾਂ ਵੀ ਆ ਜਾਊਗਾ ਤੁਹਾਡੇ ਕੋਲ ਬਈ ਕੀ ਕਰਨਾ ਹੈਗਾ। ਸੋ ਦੇਖਦੇ ਹਾਂ ਜੀ ਕੀ ਕਰਨਾ।
ਮੇਰਾ ਖਿਆਲ ਹੈ ਤੁਹਾਡੀ 'ਚ ਬਣਾਏਗਾ ਨਹੀਂ ਇਕੁਇਲੇਟਰਲ ਟ੍ਰਾਇੰਗਲ, ਫਿਰ ਕਿਸ ਤਰ੍ਹਾਂ ਹੋਏਗਾ ਤੁਹਾਡੇ ਕੋਲ? ਕਿਉਂਕਿ ਇਕੁਇਲੇਟਰਲ ਟ੍ਰਾਇੰਗਲ ਬਣਾ ਲਏਗਾ ਤਾਂ ਫਿਰ ਜਿਹੜਾ ਹੈਗਾ ਦਸ ਦਸ, ਆਹ ਵਾਲੀ ਚੀਜ਼ ਦਸ ਤੇ ਸਾਰਾ ਜਿਹੜਾ ਹੈਗਾ ਐਂ ਕਰ ਲਓ, ਇਕੁਇਲੇਟਰਲ ਛੋੜੋ ਤੁਸੀਂ, ਆਪਾਂ ਇਹਨੂੰ ਰਬ ਕਰ ਲੈਂਦੇ ਹਾਂ, ਇਹਨੂੰ ਸੌਖੇ ਤਰੀਕੇ ਨਾਲ ਕਰ ਲੈਂਦੇ ਹਾਂ। ਤੋ ਆਹ ਸਾਰਾ ਜਿਹੜਾ ਹੈਗਾ ਨਾ, ਤੁਸੀਂ ਐਂ ਕਰ ਲਓ, ਆਹ ਸਾਰੀ ਚੀਜ਼, ਇਹ ਸਾਰੀ ਵੀਹ ਹੈ, ਤਾਂ ਇਹਦਾ ਲਿਖ ਲਓ one half base into height plus ਦਸ ਇੰਟੂ ਦਸ, ਦਸ ਦਾ ਸੌ ਕਰ ਲਓ, ਇਹਨੂੰ ਪੰਜ ਤੇ ਕਰ ਲਓ, ਇਹ ਪੰਜਾਹ, ਸੋ ਇੱਕ ਸੌ ਪੰਜਾਹ ਸੈਂਟੀਮੀਟਰ ਸਕੁਅਰ ਆ ਜਾਏਗਾ। ਇੱਦਾਂ ਠੀਕ ਹੈ ਜੀ, ਕਿਉਂਕਿ ਆਹ ਦਸ ਹੈ ਨਾ, ਤਾਂ ਆਹ ਵਾਲੀ ਹਾਈਟ ਸਾਰੀ ਵੀਹ ਹੈ ਤਾਂ ਦਸ ਆ ਜਾਏਗੀ, ਹੇਠੋਂ ਤਾਂ ਦਸ ਹੈ। ਸੋ ਅਲਟੀਮੇਟਲੀ ਇਹ ਦਸ ਆ ਜਾਏਗੀ। ਇਹ ਆਧਾਰ ਗੁਣਾ ਲੰਬ ਤੇ ਤੁਸੀਂ ਦਸ ਨਾਲ ਗੁਣਾ ਕੀਤੀ ਤੇ ਸੈੱਟ ਕਰ ਲਿਆ। ਸੋ ਇਹ ਜ਼ਿਆਦਾ ਬੈਟਰ ਆਪਸ਼ਨ ਹੈ। ਹੁਣ ਆਹ ਵਾਲੀ ਜਿਹੜੀ ਹੈ, ਇਹਦੇ ਵਿੱਚ ਦੋ ਸਮਲੰਬ ਚਤੁਰਭੁਜ ਬਣਨਗੇ। ਸੋ ਇਹਦਾ ਜਿਹੜਾ ਖੇਤਰਫਲ ਹੋਊਗਾ ਜੋਤੀ ਵਾਲਾ, ਉਹ ਹੋਊਗਾ ਦੋ ਗੁਣਾ ਸਮਲੰਬ ਚਤੁਰ ਸਮਲੰਬ, A ਰੱਖ ਲਓ, B ਰੱਖ ਲਓ, C ਰੱਖ ਲਓ, D ਰੱਖ ਲਓ, ਸਮਲੰਬ ਚਤੁਰਭੁਜ A B C D, ਤੋ ਇਹ ਦੋ ਹੋ ਗਿਆ। ਉਹਦਾ ਫਾਰਮੂਲਾ ਹੁੰਦਾ ਇੱਕ ਬਟਾ ਦੋ ਹਾਈਟ ਤੇ ਸਮ ਆਫ ਪੈਰਲਲ ਸਾਈਡਸ। ਤੇ ਜੇ ਆਪਾਂ ਦੇਖੀਏ, ਆਹ ਦੋ ਦੋ ਨਾਲ ਤਾਂ ਕੱਟ ਹੀ ਗਿਆ। ਹਾਈਟ ਠੀਕ ਹੈ, ਹਾਈਟ ਇਹਨਾਂ ਦੇ ਵਿਚਲੀ ਦੇਖਣੀ ਆਪਾਂ, ਇਹਦੀ ਤੇ ਇਹਦੀ। ਇਹਦੇ ਵਿੱਚ ਜਿਹੜੀ ਹੈਗੀ ਆ ਤੁਹਾਡੇ ਕੋਲ, ਠੀਕ ਹੈ, ਨੀਚੇ ਕਿੰਨੀ ਸੀਗੀ? ਨੀਚੇ ਦਸ ਸੀਗੀ, ਤਾਂ ਤੁਹਾਨੂੰ ਪੰਜ ਲੈਣੀ ਪਏਗੀ ਜੀ ਹਾਈਟ, ਠੀਕ ਹੈ ਨਾ, ਕਿਉਂਕਿ ਇਹ ਟੋਟਲ ਦਸ ਸੀ ਨੇ, ਮਿਡ ਚੋਂ ਸਿਮੈਟਰੀ ਤੋਂ ਵੈਲਿਊ ਕੱਢੀ ਹੈ, ਤਾਂ ਹਾਈਟ ਤੁਸੀਂ ਪੰਜ ਲੈ ਲੈਣੀ ਹੈ। ਬੀ ਵਨ ਆਹ ਵਾਲੀ ਲੰਬਾਈ, ਆਹ ਵਾਲੀ ਲੰਬਾਈ ਕੁਐਸਚਨ 'ਚ ਕਿੰਨੀ ਹੈ? ਦਸ। ਸੋ ਇੱਥੇ ਦਸ ਆ ਗਿਆ। ਉਹ ਵਾਲੀ ਲੰਬਾਈ ਕਿੰਨੀ ਹੈ ਕੁਐਸਚਨ 'ਚ? ਤਾਂ ਵੀਹ ਆ ਗਿਆ। ਦਸ ਤੇ ਵੀਹ ਤੀਹ ਆ ਗਿਆ। ਤੀਹ ਨੇ ਪੰਜ ਨਾਲ ਗੁਣਾ ਕੀਤੀ, ਸੋ ਡੇਢ ਸੌ ਸੀ। ਇਹਦਾ ਜੋ ਆਨਸਰ ਹੈ ਉਹੀ ਇਹਦਾ ਆਨਸਰ ਹੈ। ਆਪਾਂ ਨੂੰ ਕੁਐਸਚਨ 'ਚ ਕਿਹਾ ਕਿ ਸੀ ਪੰਜ ਭੁਜ ਆਕਾਰ ਚਿੱਤਰ ਵਿਖਾਇਆ, ਜੋਤੀ ਅਤੇ ਕਵਿਤਾ ਨੇ ਬਾਅਦ ਦੋਹਾਂ ਤਰੀਕਿਆਂ ਕਰਕੇ ਪਾਰਕ ਦਾ ਖੇਤਰਫਲ ਪਤਾ ਕਰੋ। ਸੋ ਦੋਨਾਂ ਤਰੀਕਿਆਂ ਨਾਲ ਵੀ ਤੁਹਾਡੇ ਕੋਲ ਜਿਹੜਾ ਹੈਗਾ ਹੈ ਉਨਾ ਹੀ ਆਉਣਾ, ਡੇਢ ਸੌ ਹੀ ਆਉਣਾ ਹੈਗਾ ਤੁਹਾਡੇ ਕੋਲ। ਸੋ ਦੋਨੋਂ ਤਰੀਕਿਆਂ ਨਾਲ ਡੇਢ ਸੌ ਹੋ ਗਿਆ ਜੀ। ਬਸ ਬਾਕੀ ਅਗਲੇ ਲੈਕਚਰ 'ਚ ਕਰਾਂਗੇ ਅਸੀਂ। ਸੋ ਸ਼ੇਅਰ ਜ਼ਰੂਰ ਕਰ ਦਿਓ।